ਪਾਰਟੀ ਹਾਈਕਮਾਨ ਵੱਲੋਂ 2027 ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਪਾਰਟੀ ਦੀ ਮਜ਼ਬੂਤੀ ਲਈ 117 ਵਿਧਾਨ ਸਭਾ ਹਲਕਿਆਂ ਅੰਦਰ ਕੋਆਰਡੀਨੇਟਰ ਲਗਾਏ ਗਏ ਹਨ, ਜੋ ਘਰ ਘਰ ਜਾ ਕੇ ਲੋਕਾਂ ਨਾਲ ਸਿੱਧਾ ਰਾਬਤਾ ਕਰਕੇ ਉਹਨਾਂ ਨੂੰ ਪਾਰਟੀ ਦੀਆਂ ਵਿਚਾਰਧਾਰਾ ਤੋਂ ਜਾਣੂ ਕਰਵਾਉਣਗੇ ਤੇ ਨਾਰਾਜ਼ ਹੋ ਕੇ ਦੂਜੀਆਂ ਪਾਰਟੀਆਂ ਵਿੱਚ ਗਏ ਕਾਂਗਰਸੀ ਵਰਕਰਾਂ ਤੇ ਆਗੂਆਂ ਨੂੰ ਦੁਬਾਰਾ ਪਾਰਟੀ ਵਿੱਚ ਸ਼ਾਮਲ ਕਰਵਾਉਣਗੇ। ਇਸ ਸੰਬੰਧੀ ਇੱਕ ਵਿਸ਼ਾਲ ਮੀਟਿੰਗ ਬਲਾਕ ਪ੍ਰਧਾਨ ਸੁਖਰਾਜ ਸਿੰਘ ਰੰਧਾਵਾ, ਰਾਜਵੀਰ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਅਬਜਰਵਰ ਹਰਪ੍ਰੀਤ ਸਿੰਘ ਸੰਧੂ, ਕੋਆਰਡੀਨੇਟਰ ਨਵਰੂਪ ਸਿੰਘ ਡਾਲੇਕੇ ਅਤੇ ਲੀਡਰ ਡਿਵੈਲਪਮੈਂਟ ਮਿਸ਼ਨ ਤਹਿਤ ਹਲਕਾ ਅਟਾਰੀ 'ਚ ਕੰਮ ਕਰ ਰਹੇ ਕੋਆਰਡੀਨੇਟਰ ਅਜੇਪਾਲ ਸਿੰਘ ਰੰਧਾਵਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਅਹੁਦੇਦਾਰਾਂ, ਸਰਪੰਚਾਂ, ਪੋਲਿੰਗ ਬੂਥਾਂ ਦੇ ਵਰਕਰਾਂ ਤੇ ਯੂਥ ਆਗੂਆਂ ਨੇ ਭਾਰੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਸੁਖਰਾਜ ਸਿੰਘ ਰੰਧਾਵਾ ਨੇ ਕਿਹਾ ਕਿ ਆਗਾਮੀ ਚੋਣਾਂ ਲਈ ਹੁਣ ਤੋਂ ਹੀ ਕਮਰਕੱਸੇ ਕਰ ਲਵੋ ਤੇ ਆਉਣ ਵਾਲੀਆਂ 2027 ਦੀਆਂ ਚੋਣਾਂ ਵਿੱਚ ਆਪਣੀ ਜਿੱਤ ਨੂੰ ਯਕੀਨੀ ਬਣਾਉਣ ਲਈ ਆਪਣੀਆਂ ਬੂਥ ਪੱਧਰ ਤੱਕ ਦੀਆਂ ਕਮੇਟੀਆਂ ਬਣਾ ਲਓ, ਤਾਂ ਜੋ ਜਿਸ ਨੂੰ ਵੀ ਪਾਰਟੀ ਹਾਈਕਮਾਨ ਹਲਕਾ ਅਟਾਰੀ ਤੋਂ ਮੈਦਾਨ ਵਿੱਚ ਉਤਾਰੇਗੀ, ਉਸ ਦੀ ਜਿੱਤ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਮੌਕੇ ਅਬਜਰਵਰ ਸੰਧੂ ਤੇ ਹਲਕਾ ਕੋਆਰਡੀਨੇਟਰ ਡਾਲੇਕੇ ਨੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਮੁੱਖ ਸੋਚ ਹੈ ਕਿ ਪਾਰਟੀ ਦੇ ਹਰ ਵਰਕਰ ਨਾਲ ਘਰ ਘਰ ਜਾ ਕੇ ਮੀਟਿੰਗਾਂ ਕੀਤੀਆਂ ਜਾਣ ਤੇ ਉਹਨਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੋਇਆ ਜਾਵੇ। ਉਹਨਾਂ ਕਿਹਾ ਕਿ ਸਭ ਗਿਲੇ ਸ਼ਿਕਵੇ ਭੁਲਾ ਕੇ ਪਾਰਟੀ ਦੇ ਝੰਡੇ ਥੱਲੇ ਇਕੱਠੇ ਹੋਣਾ ਅੱਜ ਸਮੇਂ ਦੀ ਲੋੜ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਵਰਕਰ ਨੂੰ ਕੋਈ ਸਮੱਸਿਆ ਹੈ ਤਾਂ ਉਹ ਵਰਕਰ ਸਿੱਧਾ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਇਸ ਮੌਕੇ ਲੀਡਰ ਡਿਵੈਲਪਮੈਂਟ ਮਿਸ਼ਨ ਤਹਿਤ ਹਲਕਾ ਅਟਾਰੀ 'ਚ ਕੰਮ ਕਰ ਰਹੇ ਕੋਆਰਡੀਨੇਟਰ ਅਜੇਪਾਲ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਕਾਂਗਰਸ ਵਿਧਾਨ ਸਭਾ ਚੋਣਾਂ 2027 ਦੀ ਤਿਆਰੀ 'ਚ ਪਹਿਲਾਂ ਹੀ ਜੁਟ ਚੁੱਕੀ ਹੈ, ਜਿਸ ਦੇ ਚੱਲਦੇ 117 ਵਿਧਾਨ ਸਭਾ ਹਲਕਿਆਂ ਅੰਦਰ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਹਨ, ਜੋ ਆਪਣੇ ਹਲਕਿਆਂ 'ਚ ਜਾ ਕੇ ਜ਼ਮੀਨੀ ਹਕੀਕਤ ਦੀ ਸਮਝ ਲੈ ਰਹੇ ਹਨ। ਇਸ ਦੇ ਨਾਲ ਹੀ ਪਾਰਟੀ ਛੱਡ ਚੁੱਕੇ ਨੇਤਾਵਾਂ ਦੀ ਘਰ ਵਾਪਸੀ ਤੇ ਵੀ ਫੋਕਸ ਕੀਤਾ ਜਾ ਰਿਹਾ ਹੈ।
ਮੈਨੂੰ ਹਰਪ੍ਰੀਤ ਸਿੰਘ ਸੰਧੂ, ਮੈਨੂੰ ਅਬਜ਼ਰਵਰ ਨਿਯੁਕਤ ਕੀਤਾ ਗਿਆ ਹੈ ਅਟਾਰੀ ਹਲਕੇ ਦਾ ਔਰ ਮੇਰੇ ਛੋਟੇ ਵੀਰ ਨਵਰੂਪ ਸਿੰਘ ਡਾਲੇਕੇ ਸਾਹਿਬ ਨੂੰ ਕੋਆਰਡੀਨੇਟਰ ਲਾਇਆ ਗਿਆ ਹੈ। ਅੱਜ ਅਸੀਂ ਜਿਹੜੀ ਅਟਾਰੀ ਹਲਕੇ ਦੀ ਕਾਂਗਰਸ ਪਾਰਟੀ ਦੀ ਸੰਗਠਨ ਦੀ ਮਜ਼ਬੂਤੀ ਲਈ ਮੀਟਿੰਗ ਕੀਤੀ ਹੈ, ਸਾਡੇ ਬਲਾਕ ਪ੍ਰਧਾਨ ਸੁਖਰਾਜ ਸਿੰਘ ਰੰਧਾਵਾ ਜੀ ਅਤੇ ਰਾਜਵੀਰ ਸਿੰਘ ਜੀ ਦੀ ਅਗਵਾਈ 'ਚ ਅੱਜ ਮੀਟਿੰਗ ਕੀਤੀ ਹੈ ਔਰ ਅੱਜ ਸਾਡਾ ਇੱਥੇ ਵਰਕਰਾਂ ਦੇ ਨਾਲ ਰੂਬਰੂ ਹੋਣ ਦਾ ਸਾਨੂੰ ਮੌਕਾ ਮਿਲਿਆ ਔਰ ਅਸੀਂ ਅਟਾਰੀ ਹਲਕੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਾਂਗਰਸ ਨੂੰ ਕਿੱਦਾਂ ਮਜ਼ਬੂਤ ਕਰਨਾ ਹੈ, ਉਸ ਤੇ ਅਸੀਂ ਵਿਚਾਰ ਕੀਤਾ। ਅਸੀਂ ਸਾਰੇ ਵਰਕਰ ਸਾਹਿਬਾਨਾਂ ਦੇ ਵਿਚਾਰ ਲਏ। ਹਰ ਵਰਕਰ ਸਾਹਿਬਾਨ ਨੇ ਆਪਣੇ ਮਨ ਦੇ ਵਿਚਾਰ ਦੱਸੇ ਕਿ ਅਸੀਂ ਬੂਥ ਲੈਵਲ ਤੇ ਆਉਣ ਵਾਲੇ ਸਮੇਂ 'ਚ ਆਪਣੇ ਕਾਂਗਰਸ ਪਾਰਟੀ ਨੂੰ ਅਟਾਰੀ ਹਲਕੇ 'ਚ ਮਜ਼ਬੂਤ ਕਰਾਂਗੇ। ਹਰ ਬੂਥ ਤੇ ਸਾਡੀ ਕਮੇਟੀ ਬਣੇਗੀ। ਉਹਦੇ ਬਾਅਦ ਅਸੀਂ ਮੰਡਲ ਕਮੇਟੀਆਂ ਬਣਾਵਾਂਗੇ। ਹਰ ਕੁਝ ਬੂਥਾਂ ਵਿੱਚ ਸਾਡਾ ਇੱਕ ਮੰਡਲ ਪ੍ਰਧਾਨ ਹੋਏਗਾ ਔਰ ਬਲਾਕ ਪ੍ਰਧਾਨ ਹੋਏਗਾ ਔਰ ਇਸੇ ਤਰ੍ਹਾਂ ਅਸੀਂ ਸਾਰੇ ਹੀ ਹਲਕੇ ਦੇ 198 ਦੇ 98 ਬੂਥਾਂ ਤੇ ਅਸੀਂ ਪਾਰਟੀ ਦੀ ਮਜ਼ਬੂਤੀ ਲਈ ਆਪਣੇ ਚੰਗੇ ਨੁਮਾਇੰਦੇ ਚੁਣਾਂਗੇ। ਨਹੀਂ, ਦੇਖੋ ਜੀ, ਸਾਡਾ ਕੰਮ ਰਾਜਾ ਵੜਿੰਗ ਜੀ ਵੱਲੋਂ ਸਾਨੂੰ ਇਹ ਦਿਸ਼ਾ ਨਿਰਦੇਸ਼ ਦਿੱਤੇ ਕਿ ਤੁਸੀਂ ਪਾਰਟੀ ਦੀ ਸੰਗਠਨ ਨੂੰ ਮਜ਼ਬੂਤ ਕਰਨਾ ਹੈ ਗਰਾਊਂਡ ਲੈਵਲ ਤੇ, ਬੂਥ ਲੈਵਲ ਤੇ। ਉਹਦੇ ਬਾਰੇ ਉਹੀ ਸੋਚ ਸਕਦੇ ਆ, ਜਦੋਂ ਕਿ ਕਿਤੇ ਉਹ ਆਉਣਗੇ, ਤੁਸੀਂ ਇਹੋ ਜਿਹੇ ਸਵਾਲ ਉਹਨਾਂ ਨੂੰ ਪੁੱਛ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਹਾਂ ਕਿ ਸਾਡਾ ਕੰਮ ਹੈ ਸੰਗਠਨ ਨੂੰ ਅਸੀਂ ਮਜ਼ਬੂਤ ਕਰਨਾ। ਆਉਣ ਵਾਲੇ ਸਮੇਂ 'ਚ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ, ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਨੇ ਜਾਂ ਦਿੱਲੀ ਦੀ ਹਾਈ ਕਮਾਂਡ ਨੇ ਜਾਂ ਐਲਓਪੀ ਲੀਡਰ ਬਾਜਵਾ ਸਾਹਿਬ ਨੇ, ਕਿ ਕਿਸ ਇਨਸਾਨ ਨੂੰ ਉਹ ਉਤਾਰਦੇ ਹੈ। ਉਹ ਅਸੀਂ ਗਰਾਊਂਡ ਲੈਵਲ ਤੇ ਮਜ਼ਬੂਤ ਕਰਾਂਗੇ। ਜਿਹੜਾ ਹੀ ਵਰਕਰ ਇੱਛੁਕ ਹੋਏਗਾ, ਉਹ ਗਰਾਊਂਡ ਲੈਵਲ ਤੇ ਅੱਜ ਤੋਂ ਹੀ ਮਿਹਨਤ ਕਰੇਗਾ ਔਰ ਲੋਕਾਂ ਦੇ ਵਿੱਚੋਂ ਹੀ ਉਹਦਾ ਨਾਮ ਉੱਭਰ ਕੇ ਆਏਗਾ ਤੇ ਉਹ ਪਾਰਟੀ ਨੂੰ ਆਟੋਮੈਟਿਕਲੀ ਚੰਗਾ ਚਿਹਰਾ ਮਿਲ ਜਾਏਗਾ। ਦੇਖੋ, ਤੁਸੀਂ ਇਹ ਦੇਖੋ ਕਿ ਦੋਨੋਂ ਬਲਾਕ ਪ੍ਰਧਾਨਾਂ ਦੀ ਅਗਵਾਈ 'ਚ ਮੀਟਿੰਗ ਹੋਈ ਔਰ ਕਿੱਡੀ ਸੋਹਣੀ ਮੀਟਿੰਗ ਹੋਈ ਔਰ ਕਿੱਡੇ ਸੂਝਵਾਨ ਸਾਡੇ ਚੇਅਰਮੈਨ ਸਾਹਿਬ, ਸਰਪੰਚ ਸਾਹਿਬ, ਸਿਆਣੇ ਬੰਦੇ ਅੱਜ ਇਸ ਮੀਟਿੰਗ 'ਚ ਹਾਜ਼ਰ ਸੀ ਔਰ ਉਹਨਾਂ ਚੋਂ ਕਿਤੇ ਵੀ ਨਹੀਂ ਲੱਗਾ ਕਿ ਕਦੀ ਲੱਗਾ ਕਿ ਆਪਣੇ ਦੋਵਾਂ ਬਲਾਕਾਂ ਦੇ ਦੋਵੇਂ ਬਲਾਕ ਪ੍ਰਧਾਨ ਇੱਕੋ ਸਟੇਜ ਤੇ ਆ। ਔਰ ਵੇਖੋ ਕਿ ਉਹ ਗਰਾਊਂਡ ਲੈਵਲ ਤੇ ਉਹਨਾਂ ਨੇ ਸਾਡੀ ਮੀਟਿੰਗ ਤੋਂ ਪਹਿਲਾਂ ਹੀ ਆਪਣੇ ਸਰਪੰਚਾਂ ਨੂੰ ਜਾਂ ਬੂਥ ਵਰਕਰਾਂ ਨੂੰ ਨਿਰਦੇਸ਼ ਦੇ ਦਿੱਤੇ ਕਿ ਆਪਾਂ ਮਜ਼ਬੂਤੀ ਲਈ 21 21 ਮੈਂਬਰੀ ਕਮੇਟੀ ਬਣਾਵਾਂਗੇ ਔਰ ਜਲਦੀ ਹੀ ਅਸੀਂ 10-15 ਦਿਨ 'ਚ ਆਪਣਾ ਜਿਹੜਾ ਢਾਂਚਾ ਹੈ ਮੁਕੰਮਲ ਕਰਕੇ ਅਸੀਂ
ਬੱਬੀ ਭਲਵਾਨ ਜੀ ਨਹੀਂ ਆਏ ਵੀ? ਬੱਬੀ ਭਲਵਾਨ ਜੀ ਜਿਹੜੇ ਆਪਣੇ ਬਣੇ ਇੰਚਾਰਜ ਬਣੇ ਨੇ, ਉਹ ਕਿਉਂ ਨਹੀਂ ਆਏ?
ਨਹੀਂ ਨਹੀਂ, ਬੱਬੀ ਭਲਵਾਨ ਜੀ ਕੋਆਰਡੀਨੇਟਰ ਸੀ ਪਹਿਲਾਂ ਇਸ ਹਲਕੇ ਦੇ। ਦੇਖੋ, ਕਾਰਨ ਹੁੰਦਾ ਨਾ ਹਰ ਇੱਕ ਹਲਕਾ, ਇਹ ਰਿਜ਼ਰਵ ਹਲਕਾ ਸੀ, ਠੀਕ ਹੈ ਜੀ। ਇੱਥੇ ਬੱਬੀ ਭਲਵਾਨ ਜੀ ਦੀ ਜਗ੍ਹਾ ਮੇਰੇ ਛੋਟੇ ਵੀਰ ਨਵਰੂਪ ਡਾਲੇਕੇ ਨੂੰ ਪਾਰਟੀ ਨੇ ਨਿਯੁਕਤ ਕੀਤਾ ਹੈ ਔਰ ਡਾਲੇਕੇ ਜੀ ਵਾਲਾ ਮਜੀਠਾ ਹਲਕਾ, ਬੱਬੀ ਜੀ ਨੂੰ ਉੱਥੇ ਕੋਆਰਡੀਨੇਟਰ ਲਾਤਾ ਹੈ। ਸੰਗਠਨ ਦੇ ਵਿੱਚ ਉਹਨਾਂ ਦੀ ਡਿਊਟੀ ਉਸ ਹਲਕੇ 'ਚ ਕਰ ਦਿੱਤੀ। ਜੇ ਤੇ ਕਿੱਦਾਂ ਕਹਿ ਰਹੇ ਆਪਾਂ ਦੂਰ ਹੋ ਗਏ? ਤੁਸੀਂ 2024 ਦੇ ਇਸ ਅਟਾਰੀ ਹਲਕੇ ਦਾ ਰਿਜ਼ਲਟ ਕੱਢੋ, ਕਾਂਗਰਸ ਪਾਰਟੀ 7-8 ਹਜ਼ਾਰ ਤੇ ਲੀਡ ਕੀਤੀ ਹੈ ਔਰ ਵਰਕਰਾਂ ਦੇ ਵਿੱਚ ਉਤਸ਼ਾਹ ਸੀ ਤੇ ਔਜਲਾ ਸਾਹਿਬ ਇੱਥੋਂ ਇਸ ਹਲਕੇ ਚੋਂ ਔਰ ਵੈਸਟ ਦੋਨਾਂ ਹਲਕੇ ਚੋਂ ਲੀਡ ਕੀਤੀ। ਯੂਥ ਨੇ ਵੋਟਾਂ ਪਾਈਆਂ, ਉਹਨਾਂ ਦੀ ਪਸੰਦ ਸੀ ਔਜਲਾ ਸਾਹਿਬ ਤੇ ਉਹਨਾਂ ਹਲਕੇ ਚੋਂ ਕਾਂਗਰਸ ਜਿੱਤੀ ਹੈ। ਆਉਣ ਵਾਲੇ ਸਮੇਂ 'ਚ ਹੋਰ ਬਿਹਤਰ ਹੋਏਗਾ। ਜੇ ਟਾਈਮ ਬੜਾ ਹੈ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਹੋ ਜਿਹੇ ਕੋਈ ਜਿਹੜੇ ਇਹਨਾਂ ਬਾਰੇ ਰਾਜਾ ਵੜਿੰਗ ਜੀ ਜਾਂ ਸੀਨੀਅਰ ਲੀਡਰਸ਼ਿਪ ਵਿਚਾਰ ਕਰ ਰਹੀ ਹੈ, ਉਹਨਾਂ ਦਾ ਕੰਮ।
ਤੇ ਮੈਨੂੰ ਮਾਣਯੋਗ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਤੇ ਕੈਪਟਨ ਸੰਦੀਪ ਸਿੰਘ ਸੰਧੂ ਜੀ ਤੇ ਮਾਣਯੋਗ ਸਾਡੇ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਉਹਨਾਂ ਨੇ ਸਾਡੀ ਜਿਹੜੀ ਆ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਵਿਧਾਨ ਸਭਾ ਹਲਕਾ ਅਟਾਰੀ ਵਿੱਚ ਲਾਈ ਤੇ ਮੇਰੇ ਸਤਿਕਾਰਯੋਗ ਵੱਡੇ ਭਰਾ ਸਰਦਾਰ ਹਰਪ੍ਰੀਤ ਸਿੰਘ ਜੀ ਸੰਧੂ, ਜਿਹੜੇ ਦੋ ਵਿਧਾਨ ਸਭਾ ਹਲਕੇ ਅੰਮ੍ਰਿਤਸਰ 'ਚ ਵੇਖ ਰਹੇ ਆ, ਉਹਨਾਂ ਨੂੰ ਅਟਾਰੀ ਦਾ ਅਬਜ਼ਰਵਰ ਨਿਯੁਕਤ ਕੀਤਾ ਗਿਆ।
ਤੇ ਅਸੀਂ ਇੱਥੇ ਪਹੁੰਚੇ ਹਾਂ ਜੀ। ਕਾਂਗਰਸ ਪਾਰਟੀ ਨੂੰ ਮਜ਼ਬੂਤੀ ਤੇ ਅੱਜ ਤੁਸੀਂ ਪਹਿਲੇ ਦਿਨ ਦੀ ਮੀਟਿੰਗ ਵੇਖ ਲਈ। ਸਾਡੇ ਸਤਿਕਾਰਯੋਗ ਜਿਹੜੇ ਬਲਾਕ ਦੇ ਪ੍ਰਧਾਨ ਨੇ ਸਰਦਾਰ ਸੁਖਰਾਜ ਸਿੰਘ ਜੀ ਰੰਧਾਵਾ ਸਾਹਿਬ, ਜਿੱਤੇ ਨਾਲ ਸਰਦਾਰ ਰਾਜਵੀਰ ਸਿੰਘ ਜੀ ਸਾਡੇ ਹੁਸ਼ਿਆਰ ਨਗਰ, ਜਿਨ੍ਹਾਂ ਦੀ ਅਗਵਾਈ ਵਿੱਚ ਜਿਹੜੀ ਬਹੁਤ ਵੱਡੀ ਸਾਡੇ ਸਤਿਕਾਰਯੋਗ ਪੰਚ, ਸਰਪੰਚ, ਚੇਅਰਮੈਨ, ਸਾਡੇ ਵਰਕਰ ਸਾਹਿਬਾਨ, ਸਾਡੇ ਯੂਥ ਕਾਂਗਰਸ ਦੇ ਆਗੂ, ਸਾਡੇ ਆਗੂ ਸਾਹਿਬਾਨ ਜਿੰਨੇ ਵੀ ਪਹੁੰਚੇ ਆ, ਉਹ ਕਾਂਗਰਸ ਦੀ ਤੁਹਾਡੇ ਸਾਹਮਣੇ ਦੇਖ ਪਿਆ ਕਿ ਮਜ਼ਬੂਤੀ ਦੇ ਸਾਹਮਣੇ ਹੀ ਆ, ਕਿਉਂਕਿ 2027 ਦੀ ਜਿਹੜੀ ਚੋਣ ਆ ਉਹ ਸਾਡੀ ਜਿੱਤੀ ਖੜੀ ਹੈ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਵਰਕਰਾਂ ਨੇ ਜਿੱਤਣੀ ਆ।
ਅੱਜ ਜਿਹੜੀ ਸਾਡੀ ਪਲੇਠੀ ਮੀਟਿੰਗ ਆ, ਸਾਡੇ ਰਿਜ਼ਰਵਰ ਸਾਹਿਬ ਹਰਪ੍ਰੀਤ ਸਿੰਘ ਪੱਟੀ ਤੇ ਕੋਆਰਡੀਨੇਟਰ ਸਾਡੇ ਨਵਰੂਪ ਸਿੰਘ ਡਾਲੇਕੇ ਪਹੁੰਚੇ ਨੇ ਤੇ ਸਾਡੇ ਦੋਨਾਂ ਬਲਾਕ ਪ੍ਰਧਾਨਾਂ ਵੱਲੋਂ ਇਹ ਮੀਟਿੰਗ ਜਿਹੜੀ ਆ ਪਹਿਲੀ ਪਲੇਠੀ ਮੀਟਿੰਗ ਰੱਖੀ ਗਈ ਆ ਹਲਕੇ ਅਟਾਰੀ। ਇਹਦੇ ਵਿੱਚ ਕਾਂਗਰਸ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਜਿਹੜੀ ਇੱਕ ਤਾਲਮੇਲ ਸਾਰਿਆਂ ਦਾ ਕੀਤਾ ਗਿਆ ਵਾ ਵੀ ਹੁਣ ਇਸ ਨੂੰ ਅਗਾੜੀ ਵਧਾਵਾਂਗੇ ਕਿ ਸਾਡਾ ਜਿਹੜਾ ਸੰਗਠਨ ਹੋਰ ਮਜ਼ਬੂਤ ਹੋਵੇ ਤੇ ਅਗਾੜੀ ਜਿਹੜੀਆਂ ਕਮੇਟੀਆਂ ਬਣਨ ਵਾਲੀ, ਜਿਹੜਾ ਸਾਨੂੰ ਰਾਜਾ ਵੜਿੰਗ ਜੀ ਵੱਲੋਂ, ਸਾਡੇ ਪ੍ਰਧਾਨ ਸਾਹਿਬ ਵੱਲੋਂ ਜਿਹੜਾ ਸਾਨੂੰ ਨਿਰਦੇਸ਼ ਆ ਕਮੇਟੀਆਂ ਨੂੰ ਤੇ ਕਾਂਗਰਸ ਨੂੰ ਸਟਰੋਂਗ ਕਰਨ ਵਾਸਤੇ ਬਲਾਕ ਪੱਧਰ ਤੇ ਉਹਨਾਂ ਕਮੇਟੀਆਂ ਦੀ ਅੱਜ ਮੀਟਿੰਗ ਸੀ। ਉਹਦੇ ਵਾਸਤੇ ਇਹ ਸਾਡੇ ਦੋਨੇ ਕੋਆਰਡੀਨੇਟਰ ਤੇ ਸਾਡੇ ਆਪਣਾ ਰਿਜ਼ਰਵਰ ਸਾਹਿਬ ਇੱਥੇ ਆਏ ਨੇ। ਇਹਨਾਂ ਨੇ ਇੱਕ ਵਾਰੀ ਹਲਕੇ ਦੀ ਸਾਰੀ ਮੀਟਿੰਗ ਲਈ। ਧਾਰਨਾ ਦੇਖੋ ਜੀ, ਹਲਕੇ ਅਟਾਰੀ ਦੇ ਵਿੱਚੋਂ ਸਾਰਿਆਂ ਦਾ ਵਰਕਰ ਨੂੰ ਵਰਕਰ ਤਾਲਮੇਲ ਕਰਕੇ ਇਸ ਵਾਰੀ ਜਿਹੜਾ ਵਾ ਕੈਂਡੀਡੇਟ ਚੁਣਿਆ ਜਾਏਗਾ। ਹਾਈ ਕਮਾਂਡ ਨੂੰ ਵੀ ਇਹੋ ਬੇਨਤੀ ਕਰਨੇ ਆ ਕਿ ਹਲਕਾ ਜਿਹੜਾ ਅਟਾਰੀ ਬਹੁਤ ਵਧੀਆ ਹਲਕਾ ਆ ਤੇ ਸ਼ਹਿਰ ਦੇ ਚਾਰ ਚੁਫੇਰੇ ਘੁੰਮਦਾ ਹੈ। ਇਸ ਵਾਰੀ ਇਹ ਹਲਕੇ ਵਾਲੇ ਹੀ ਚੁਣਨਗੇ, ਉਹਨੂੰ ਟਿਕਟ ਮਿਲੇਗੀ। ਇਹ ਸਾਡੀ ਵੀ ਹਾਈ ਕਮਾਂਡ ਨੂੰ ਬੇਨਤੀ ਅਸੀਂ ਕਰਾਂਗੇ ਤੇ ਜਿਹੜਾ ਵਰਕਰ ਆ, ਜੇ ਉਹ ਤਕੜਾ ਹੋਊਗਾ, ਉਹਦੇ ਹਿਸਾਬ ਨਾਲ ਜਿਹੜਾ ਉਹਦਾ ਲੀਡਰ ਜੇ ਚੁਣੂਗਾ ਤੇ ਉਹਦੀ ਆਪਦੀ ਜ਼ਿੰਮੇਵਾਰੀ ਬਣੂਗੀ ਉਹਨੂੰ ਜਿਤਾਉਣ ਵਾਸਤੇ, ਕਿਉਂਕਿ ਇਸ ਹਲਕੇ ਦੇ ਵਿੱਚ ਨੌਜਵਾਨ ਦਾ ਸੰਗਠਨ ਬਹੁਤ ਵਧੀਆ ਵਾ। ਅਟਾਰੀ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਡੇ ਨੌਜਵਾਨ ਸਾਥੀ, ਸਾਰੇ ਪਿੰਡਾਂ ਵਿੱਚ ਕਰ ਰਹੇ ਨੇ, ਮਤਲਬ ਪੌਦੇ ਲਾ ਰਹੇ ਨੇ, ਮਤਲਬ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਅਸੀਂ ਚਲਾਈ ਆ। ਅਸੀਂ ਹੁਣ ਇਹਨਾਂ ਨਾਲ ਇਹ ਵਿਚਾਰ ਕਰਾਂਗੇ ਵੀ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਇੱਕ ਅਸੀਂ ਮੁਹਿੰਮ ਚਲਾਵਾਂਗੇ, ਉਸ ਦੀ ਅਸੀਂ ਸ਼ੁਰੂਆਤ ਕਰਾਂਗੇ। ਇਸ ਵਾਰੀ ਵੇਖੋ, ਹਲਕਾ ਅਟਾਰੀ ਦੀ ਮੈਂ ਜ਼ਿੰਮੇਵਾਰੀ ਲੈਣਾ, ਪ੍ਰਧਾਨ ਜੀ ਨਾਲ ਗੱਲ ਹੋਈ ਆ, ਤਾਂਹੀਓ ਐਡੇ ਸੰਗਠਨ ਦੇ ਮਜ਼ਬੂਤ ਜਿਹੜੇ ਆ ਦੋਨੇ ਹੀ ਲਾਏ ਗਏ ਨੇ ਕੋਆਰਡੀਨੇਟਰ ਸਾਹਿਬ। ਤੇ ਇਸ ਵਾਰੀ ਪੈਰਾਸ਼ੂਟ ਰਾਹੀਂ ਨਹੀਂ ਉਤਾਰਨਾ ਕਾਂਗਰਸ ਨੇ। ਕਾਂਗਰਸ ਦਾ ਇਹੀ ਆ ਕਿ ਸਾਡੇ ਹਲਕੇ ਵਿੱਚੋਂ ਹੀ ਜਿਹੜਾ ਕੈਂਡੀਡੇਟ ਦਿੱਤਾ ਜਾਊਗਾ ਤੇ ਸੂਝਵਾਨ, ਜਿਹੜਾ ਲੋਕਾਂ ਦੇ ਨਾਲ ਹਮੇਸ਼ਾ ਖੜਾ ਰਵੇ, ਉਹ ਕੈਂਡੀਡੇਟ ਲੈ ਕੇ ਆਵਾਂਗੇ। ਇਸ ਵਾਰੀ ਪੈਰਾਸ਼ੂਟ ਵਾਲੀਆਂ ਗੱਲਾਂ ਛੱਡ ਦਿਓ ਤੁਸੀਂ। ਕਾਂਗਰਸ 27 ਦੇ ਵਿੱਚ ਬੜੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਵਿੱਚ ਆਪਣੀ ਸਰਕਾਰ ਬਣਾਉਣ ਜਾ ਰਹੀ ਹੈ। ਉਹ ਹਰ ਇੱਕ ਬੰਦੇ ਦੀ ਸੋਚ ਹੁੰਦੀ, ਅੱਜ ਉਹ ਕਿੱਥੇ ਆ? ਗੱਲ ਦੇਖੋ ਨਾ, ਅੱਜ ਕਿੱਥੇ ਆ ਗੱਲ। ਪੜ੍ਹਿਆ ਲਿਖਿਆ ਹੋਊਗਾ, ਸੂਝਵਾਨ ਹੋਊਗਾ, ਕਿਉਂਕਿ ਬਾਰਡਰ ਬੈਲਟ ਆ। ਸਾਡੇ ਹਲਕੇ ਨੂੰ ਬਹੁਤ, ਮੈਂ ਅੱਗੇ ਗੱਲ ਕਰਨੀ ਭੁੱਲ ਗਿਆ, ਸਾਡੇ ਹਲਕੇ ਨੂੰ ਸਾਰੇ ਹੀ ਹਲਕੇ ਲੱਗਦੇ ਨੇ ਚਾਰ ਚੁਫੇਰਿਓਂ ਅਟਾਰੀ ਹਲਕੇ ਨੂੰ, ਤੇ ਬਾਰਡਰ ਦਾ ਸਭ ਤੋਂ ਮੇਨ ਇਸ਼ੂ ਸਾਡਾ ਹੁੰਦਾ ਤੇ ਉਹ ਅਸੀਂ ਹੱਲ ਕਰਾਂਗੇ, ਕਿਉਂਕਿ ਸਾਡੇ ਬਾਰਡਰ ਦੇ ਉੱਤੇ ਕੁਲੀ ਭਰਾਵਾਂ ਦਾ ਜਿਹੜਾ ਮਸਲਾ ਵਾ, ਉਹ ਹਮੇਸ਼ਾ ਉੱਠਿਆ ਰਹਿੰਦਾ, ਉਹਨੂੰ ਹੀ ਹੱਲ ਕਰਾਵਾਂਗੇ ਸਾਰੇ ਜਾਣੇ। ਸੋ ਇਸ ਵਾਰੀ ਜਿਹੜੀ ਹੈ ਸੰਗਠਨ ਦੀ ਮਜ਼ਬੂਤੀ ਵਾਸਤੇ ਕਾਂਗਰਸ ਲੱਗੀ ਹੈ ਤੇ ਕਾਂਗਰਸ ਸੰਗਠਨ ਵਿੱਚੋਂ ਹੀ ਟਿਕਟ ਦੇਵੇਗੀ, ਕੋਈ ਪੈਰਾਸ਼ੂਟ ਰਾਹੀਂ ਕੋਈ ਨਹੀਂ ਆਏਗਾ ਕੈਂਡੀਡੇਟ।
ਦੇਖੋ, ਅੱਜ ਮੀਟਿੰਗ ਨਿਰਧਾਰਤ ਕੀਤੀ ਗਈ ਸੀ ਸਾਡੇ ਹਲਕੇ ਦੇ ਦੋਨਾਂ ਬਲਾਕ ਪ੍ਰਧਾਨਾਂ ਵੱਲੋਂ। ਉਹਦੇ ਚ ਅੱਜ ਸਰਦਾਰ ਹਰਪ੍ਰੀਤ ਸਿੰਘ ਪੱਟੀ ਅਬਜ਼ਰਵਰ ਤੇ ਸਰਦਾਰ ਨਵਰੂਪ ਸਿੰਘ ਡਾਲੇਕੇ ਕੋਆਰਡੀਨੇਟਰ ਪੀਪੀਸੀ ਵੱਲੋਂ ਜਿਹੜੇ ਲਗਾਏ ਗਏ ਨੇ, ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਹਰ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਔਰ ਬੜਾ ਵਧੀਆ ਰਿਸਪੌਂਸ ਸੀ। ਹਲਕੇ ਨਾਲ ਸੰਬੰਧਿਤ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਹੋਰ ਪੰਚਾਇਤਾਂ ਦੇ ਸੀਨੀਅਰ ਕਾਂਗਰਸੀ ਅੱਜ ਮੌਜੂਦ ਸੀ। ਬੜਾ ਵਧੀਆ ਰਿਸਪੌਂਸ ਸੀ ਔਰ ਆਸ ਕਰਦੇ ਹਾਂ ਕਿ ਅਸੀਂ ਇੱਕ ਟੀਮ ਦੇ ਤੌਰ ਤੇ, ਜਿੱਦਾਂ ਕਿ ਤੁਹਾਨੂੰ ਪਤਾ ਹੈ, ਮੈਨੂੰ AICC ਨੇ ਐਲਡੀਐਮ ਦਾ ਕੋਆਰਡੀਨੇਟਰ ਲਾਇਆ ਹੈ ਔਰ ਇੱਕ ਮਜ਼ਬੂਤ ਟੀਮ ਦੇ ਤੌਰ ਤੇ ਅਸੀਂ ਹਲਕੇ ਦੀ ਮਜ਼ਬੂਤੀ ਲਈ ਸੰਗਠਨ ਨੂੰ ਤਕੜਾ ਕਰਨ ਵਾਸਤੇ ਕੰਮ ਕਰਾਂਗੇ। ਜਦੋਂ ਪਿੰਡ-ਪਿੰਡ ਵਿੱਚ ਕਾਂਗਰਸ ਮਜ਼ਬੂਤ ਹੋਊਗੀ ਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਆਉਣ ਵਾਲੇ ਸਮੇਂ 27 ਦੇ ਵਿੱਚ ਇੱਥੋਂ ਕਾਂਗਰਸ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੂਗੀ। ਦੇਖੋ, ਬੇਸਿਕਲੀ ਮੇਰਾ ਜਿਹੜਾ ਵਿਜ਼ਨ ਹੈ, ਉਹ ਕਾਂਗਰਸ ਨੂੰ ਤਕੜਾ ਕਰਨਾ ਹੈ। ਮੈਂ 22 ਦੇ ਵਿੱਚ ਤੁਰਿਆ ਇਸ ਸਿਸਟਮ ਨਾਲ ਸੀ ਕਿ ਉਸ ਸਮੇਂ ਦੇ ਮੌਜੂਦਾ ਵਿਧਾਇਕ ਸਰਦਾਰ ਤਰਸੇਮ ਸਿੰਘ ਡੀਸੀ ਨਾਲ ਕਾਂਗਰਸੀ ਲੀਡਰ ਤੇ ਵਰਕਰ ਸੰਤੁਸ਼ਟ ਨਹੀਂ ਸੀ। ਜਿਨ੍ਹਾਂ ਨਾਲ ਫਾਈਟ ਸੀ, ਸਰਦਾਰ ਜਸਵਿੰਦਰ ਸਿੰਘ ਰਮਦਾਸ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ ਸੀ। ਹਲਕੇ ਦਾ ਲੀਡਰ ਤੇ ਵਰਕਰ ਮਹਿਸੂਸ ਕਰਦਾ ਸੀ ਵੀ ਅਸੀਂ ਕੀ ਕਰੀਏ, ਪਰ ਮੈਂ ਹੌਲੀ ਹੌਲੀ ਉਹਨਾਂ ਵਰਕਰਾਂ ਨੂੰ ਇੱਕ ਮਕਾਮ ਤੇ ਇਕੱਠਾ ਕਰਕੇ ਹਲਕੇ ਦੇ ਵਿੱਚ ਕਾਂਗਰਸ ਨੂੰ ਤਕੜਾ ਕਰਨ ਲਈ ਯੋਗਦਾਨ ਪਾਇਆ ਸੀ। ਚਲੋ, ਪਾਰਟੀ ਨੇ ਮੇਰੇ ਤੋਂ ਕਾਬਲ ਸਰਦਾਰ ਤਰਸੇਮ ਸਿੰਘ ਸਿਆਲਕਾ ਜੀ ਤੇ ਵਿਸ਼ਵਾਸ ਕੀਤਾ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਪਰ ਮੈਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਮੈਂ ਉਸ ਸਮੇਂ ਵੀ ਇੱਕ ਛਣ ਲਈ ਵੀ ਕਾਂਗਰਸ ਦੀ ਵਿਰੋਧਤਾ ਕੀਤੀ ਸੀ। ਮੇਰਾ ਮਕਸਦ, ਮੇਰਾ ਵਿਜ਼ਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਤਕੜਾ ਕਰਨਾ ਹੈ। ਮੈਂ ਇੱਕ ਸਮਝਦਾ ਵਾਂ ਕਿ ਜਿਹੜਾ ਅਟਾਰੀ ਹੈ, ਉਹ ਇੱਕ ਬਾਰਡਰ ਹੈ ਪਾਕਿਸਤਾਨ ਦਾ। ਉੱਥੋਂ ਸਾਡਾ ਸੂਬਾ ਪੰਜਾਬ ਵੀ ਸ਼ੁਰੂ ਹੁੰਦਾ ਹੈ ਤੇ ਮੇਰਾ ਦੇਸ਼ ਇੰਡੀਆ ਵੀ ਸ਼ੁਰੂ ਹੁੰਦਾ ਹੈ। ਪਰ ਮੇਰੇ ਮਨ ਦੀਆਂ ਭਾਵਨਾਵਾਂ ਵਾਂ ਕਿ ਇੱਥੇ ਇਹੋ ਜਿਹੀ ਕਾਂਗਰਸ ਬਣੇ ਵੀ ਲੋਕ ਮਹਿਸੂਸ ਕਰਨ ਵੀ ਵਾਕਿਆ ਅਸਲ ਕਾਂਗਰਸ ਇਹ ਹੈ ਜਿਹੜੀ ਇਮਾਨਦਾਰੀ ਤੇ ਨੇਕ ਨੀਤੀ ਦੀ ਪੈਸੇ ਤੋਂ ਬਗੈਰ ਰਾਜਨੀਤੀ ਦੇ ਆਧਾਰ ਤੇ ਇੱਕ ਮੀਲ ਪੱਥਰ ਸਾਬਤ ਹੋਵੇ।